ਤੀਆਂ, ਗਿੱਧਾ, ਭੰਗੜਾ ਜੀ ਇਹ ਪੰਜਾਬ ਦੇ ਫੇਮਸ ਤਿਉਹਾਰ ਨੇ ਅਤੇ ਤਿਉਹਾਰ ਹੀ ਕਹਿੰਦੇ ਹਾਂ ਜੀ ਅਸੀਂ ਤਾਂ ਇਹਨਾਂ ਨੂੰ ਇੱਕ ਤਾਂ ਹੈ ਨਾ ਤਰ੍ਹਾਂ ਨਾਲ, ਕਿਉਂਕਿ ਜਦੋਂ ਇਹਨਾਂ ਨਾਲ ਜੀ ਘਰਾਂ ਦੇ ਵਿੱਚ ਖੁਸ਼ੀਆਂ ਆਉਂਦੀਆਂ ਨੇ ਹੈ ਨਾ, ਉਸ ਟਾਈਮ ਹੀ ਗਿੱਧਾ ਪਾਇਆ ਜਾਂਦਾ, ਉਸ ਟਾਈਮ ਹੀ ਤੀਆਂ ਲੱਗਦੀਆਂ ਨੇ ਅਤੇ ਉਸ ਟਾਈਮ ਹੀ ਭੰਗੜਾ ਪਾਇਆ ਜਾਂਦਾ ਗਾ। ਸੋ ਅੱਜ ਅਸੀਂ ਵੀ ਲਗਾਉਣ ਜਾ ਰਹੇ ਸੀਗੇ ਜੀ ਤੀਆਂ। ਬਿਲਕੁਲ ਛੋਟਾ ਜਿਹਾ ਫੰਕਸ਼ਨ ਸੀਗਾ ਅਤੇ ਸਿੰਪਲ ਜਿਹਾ ਫੰਕਸ਼ਨ ਸੀਗਾ ਜੀ, ਅਤੇ ਅਸੀਂ ਸਾਰੇ ਸੈਲੀਬ੍ਰੇਸ਼ਨ ਕਰਾਂਗੇ ਅਤੇ ਤੁਹਾਨੂੰ ਵੀ ਦਿਖਾਵਾਂਗੇ ਅਸੀਂ ਕਿਸ ਤਰੀਕੇ ਦੇ ਨਾਲ ਤੀਆਂ ਮਨਾਈਆਂ ਨੇ। ਜਿਸ ਤਰ੍ਹਾਂ ਪੁਰਾਣੇ ਲੋਕ ਮਨਾਉਂਦੇ ਹੁੰਦੇ ਸੀਗੇ ਹੈ ਨਾ, ਕੋਈ ਐਟੀਟਿਊਡ ਨਹੀਂ, ਕੋਈ ਕੋਈ ਮਤਲਬ ਐਕਸਟਰਾ ਕਿਸੇ 'ਤੇ ਮੇਕਅਪ ਨਹੀਂ, ਕੁਛ ਚੀਜ਼ ਨਹੀਂ ਸੀਗੀ। ਬਸ ਤੁਹਾਨੂੰ ਸਿੰਪਲ ਤਰੀਕੇ ਦੇ ਨਾਲ ਬੋਲੀਆਂ ਵੀ ਦੱਸਾਂਗੇ ਅਤੇ ਤੀਆਂ ਵੀ ਲਗਾਵਾਂਗੇ। ਅਤੇ ਜਿਹੜੇ ਮੇਰੇ ਭੈਣਾਂ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, ਅਤੇ ਪਿਆਰੇ ਪਿਆਰੇ ਕਮੈਂਟਾਂ ਜ਼ਰੂਰ ਕਰ ਦਿਓ ਜੀ, ਕਿਸੇ ਦੀ ਹੌਸਲਾ ਅਫਜ਼ਾਈ ਕਰ ਦਿਆ ਕਰੋ। ਅਤੇ ਬਾਕੀ ਤੁਹਾਨੂੰ ਦਿਖਾਉਣੀ ਹੈ ਜੀ ਅੱਜ ਕਿਸ ਤਰੀਕੇ ਦੇ ਨਾਲ ਅਸੀਂ ਤੀਆਂ ਮਨਾਵਾਂਗੇ। ਅਤੇ ਅਸੀਂ ਸਾਰੀਆਂ ਬੀਬੀਆਂ ਭੈਣਾਂ ਭੈਣਾਂ ਇਕੱਠੀਆਂ ਹੋ ਕੇ ਅਸੀਂ ਜਾ ਰਹੇ ਸੀਗੇ ਉਹ ਲੋਕੇਸ਼ਨ 'ਤੇ, ਅਤੇ ਕਿਸੇ ਦੇ ਘਰ ਜੀ ਇੱਕ ਨਿੰਮ ਸੀਗਾ ਅਤੇ ਨਿੰਮ ਦੇ ਹੇਠਾਂ ਆਪਾਂ ਤੀਆਂ ਲਗਾਵਾਂਗੇ। ਅਤੇ ਤੁਸੀਂ ਵੀ ਸਾਡੇ ਨਾਲ ਨਾਲ ਇੰਜੋਏ ਕਰਿਓ ਜੀ ਤੀਆਂ ਦਾ ਫੰਕਸ਼ਨ। ਅਤੇ ਸਾਨੂੰ ਵੀ ਐਵੇਂ ਜਿਹਾ ਲੱਗਿਆ ਹੈ ਨਾ ਅਸੀਂ ਵੀ ਸੈਲੀਬ੍ਰੇਸ਼ਨ ਕਰ ਲਈਏ, ਕਿਉਂਕਿ ਅਸੀਂ ਰਹਿ ਗਏ ਸੀਗੇ, ਬਾਕੀ ਸਾਰਿਆਂ ਨੇ ਇੰਜੋਇਮੈਂਟ ਕਰ ਲਿਆ ਸੀਗਾ। ਅਤੇ ਲਓ ਜੀ ਤੁਹਾਨੂੰ ਦਿਖਾਉਂਦੇ ਆ ਜੀ ਫੇਮਸ ਤੀਆਂ। ਉਹ ਸਾਡੀ ਭੈਣ ਆ, ਉਹ ਉਡੀਕੀ ਜਾਂਦੀ ਆ।
ਉਹ ਮਾਰਨਾ ਨਹੀਂ ਚੱਲ।
ਭਾਈ ਤੁਹਾਡਾ।
ਬੈਠੀਆਂ ਖੜੀਆਂ ਹੋ ਜਦੋਂ।
ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ।
ਪਿਆਰੇ ਨੂੰਹਾਂ ਫੀਮ ਨਾਲੋਂ ਕੌੜੀਆਂ, ਪੁੱਤ ਪਿਆਰੇ ਨੂੰਹਾਂ ਫੀਮ ਨਾਲੋਂ ਕੌੜੀਆਂ।
ਢਿੱਡ ਵਿੱਚ ਭੁਲੇਖਾ ਨੂੰਹਾਂ ਸਾਹਿਤ ਨਾਲੋਂ ਮਿੱਠੀਆਂ, ਢਿੱਡ ਵਿੱਚ ਭੁਲੇਖਾ ਨੂੰਹਾਂ ਸਾਹਿਤ ਨਾਲੋਂ ਮਿੱਠੀਆਂ।
ਪਿਆਰੀਆਂ ਪੁੱਤਣ ਪਿਆਰੇ ਨੂੰਹਾਂ ਪੁੱਤਾਂ ਤੋਂ ਵੀ ਪਿਆਰੀਆਂ, ਪੁੱਤਣ ਪਿਆਰੇ ਨੂੰਹਾਂ ਪੁੱਤਾਂ ਤੋਂ ਵੀ ਪਿਆਰੀਆਂ।
ਕੌੜੀਆਂ।
ਫੀਮ ਤਾਂ ਬੜੀ ਵਧੀਆ ਹੁੰਦੀ ਲੱਗੀ।
ਉਹ ਕਹਿ ਕੌਣੀ।
ਨੂੰ ਅੱਗ ਲੱਗ ਜਾਵੇ, ਸੌਣ ਦੀਆਂ ਰੁੱਤਾਂ ਸ਼ੀਰਨੀ, ਕਦੋਂ ਚੜ੍ਹਦੀ ਨੂੰ ਅੱਗ ਲੱਗ ਜਾਵੇ।
ਚੜ ਗਿਆ।
ਤੇ ਕੋਲ ਦਾ ਗਵਾਂਢੀ ਲੈ ਜੂ ਆਵੇ ਚੱਕ ਕੇ,
ਕੋਲ ਦਾ ਗੁਆਂਢੀ ਲੈਂਦਾ ਲੈ ਜੂ ਆਵੇ ਚੱਕ ਕੇ।
ਹੋਰ ਲਿਆਓ।
ਵੇ ਵੇ ਪਾਈਆਂ ਵਾਜਨਾ ਸੋਨੀਆਂ ਭੈਣਾਂ, ਮਿੱਟੀ ਵਾਜ ਬਨੇਰੇ ਕਰਦੀ ਬੇਨਤੀਆਂ। ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ, ਆ ਵੀਰਾ ਕਰ।
ਹਾਂ, ਕਿੱਦਾਂ
ਹਈ ਚਾਰ ਕਿੱਥੇ ਕਿੱਧਰ ਗਈਆਂ? ਪਤਾ ਨਹੀਂ। ਤੂੰ ਆ ਗਈ, ਉਹਨਾਂ ਨੂੰ ਲਿਆਈ ਕੁੜੀਆਂ ਨੂੰ।
ਚਾਵਾਂ ਚਾਵਾਂ ਡੀਕਾਂ ਵੀਰ ਦੀਆਂ, ਕੱਚੇ ਦੁੱਧ ਨੂੰ ਜਾਗ ਨਾ ਲਾਵਾਂ, ਡੀਕਾਂ ਵੀਰ ਦੀਆਂ।
ਰੰਗ ਕਾਲੇ ਕਿੱਥੋਂ ਲਿਆਈ ਸੱਸੀਏ, ਤੀਆਂ ਗੋਰੀਆਂ ਪੁੱਤਾਂ ਦੇ ਰੰਗ ਤੇਰੇ ਬਾਬੇ ਦੇ ਧੀਆਂ ਆਪ ਦੇ ਸ਼ੌਕ ਨੂੰ ਜੰਮੀਆਂ, ਪੁੱਤ ਤੇਰੇ ਬਾਬੇ ਦੇ ਧੀਆਂ ਆਪ ਦੇ ਸ਼ੌਕ ਨੂੰ ਜੰਮੀਆਂ।
ਤੈਨੂੰ ਵੀਰਾ ਦੁੱਧ ਦਾ ਛੰਨਾ, ਤੇਰੇ ਬੋਤੇ ਨੂੰ ਮਾਰੇ ਦਈਆਂ ਫਲੀਆਂ। ਤੈਨੂੰ ਵੀਰਾ ਦੁੱਧ ਦਾ ਛੰਨਾ, ਤੇਰੇ ਬੋਤੇ ਨੂੰ ਮਾਰੇ ਦੀਆਂ।
ਬੋਤਾ ਬੰਨ
ਆ ਜਾਓ, ਆ ਜਾਓ, ਮੇਰੇ
ਵਾਲਾ ਵੀਰ ਨਾ ਤੈਨੂੰ ਨੱਥੀਆਂ ਭਾਬੋ ਨੂੰ ਵੀ
ਇਹਦੇ ਨਾਲ ਲਾ ਲੈ ਮੰਜਾ।
ਵਾਲਾ ਵੀਰ ਨਾ ਤੈਨੂੰ ਨੱਥੀਆਂ
ਉਰੇ ਆ ਜਾਓ।
ਫੌਜਾਂ ਵਿੱਚੋਂ ਵੀਰ
ਨਹੀਂ ਭੈਣ, ਬੋਲੋ ਘੱਟ ਤੇ ਬੋਲੀਆਂ ਵੱਧ ਪਾਓ।
ਹਾਂ, ਤਾਂ ਬਾਈ ਤਾਂ ਬਾਹਰ ਹੀ ਆਉਣਾ ਪਿਆ।
ਫੌਜਾਂ ਵਿੱਚੋਂ ਵੀਰ ਸਿਆਣਿਆ, ਕੰਨੀ ਨੱਥੀਆਂ ਸਰਬੂਤੀ ਅੱਖੀਆਂ। ਫੌਜਾਂ ਵਿੱਚੋਂ ਵੀਰ ਸਿਆਣਿਆ।
ਬੋਲੀ ਪਾ ਕੇ
ਹੋਰ ਦਵਾ ਦਾ ਬਾਏ ਕਰੋ ਤੁਸੀਂ ਵਿਚਾਰ।
ਕਿਹੜੇ ਪੁੰਨੀਆਂ ਦਾ ਚੰਦ ਬਣ ਕੇ ਵੀਰਾ ਆਈ ਵੇ
ਇੱਥੇ ਪਾ ਦੇ।
ਕੋਠੇ ਸੱਸ ਕੰਜਰੀ ਕੁੰਡਾ ਨਾ ਖੋਲੇ, ਕੋਠੇ ਕੋਠੇ ਆਈ ਵੀਰ ਨਾ।
ਮੇਰੇ ਵੀਰ ਨੇ ਪੁਰਾਉਣਾ ਆਉਣਾ, ਹੱਟੀਆਂ ਤੇ ਖੰਡ ਮੁੱਕ ਗਈ। ਮੇਰੇ ਵੀਰ ਨੇ ਪੁਰਾਉਣਾ ਆਉਣਾ, ਹੱਟੀਆਂ ਤੇ ਖੰਡ ਮੁੱਕ ਗਈ। ਨਿੱਤਾਂ ਤਾਂ ਪਾਉਂਦੀਆਂ ਨੀ।
ਆਇਆ ਹਰੇਲ ਭਰੀ ਆ ਗਈ ਖੰਡ ਦੀ,
ਤੇਰੀ ਸੱਸ ਦਾ ਭਤੀਜਾ ਆਇਆ,
ਹਰੇਲ ਭਰੀ ਆਈ ਖੰਡ ਦੀ। ਸੱਸੇ ਤੇਰੀ ਮੈਂ ਮਰ ਜੇ, ਮੇਰੇ ਵੀਰ ਨੂੰ
ਸੁੱਕੀ ਖੰਡ ਪਾਈ, ਸੱਸੇ ਤੇਰੀ।
ਅੱਜ ਸਾਰੀ ਭੜਾਸ ਕੱਢ ਲਓ ਸੋਡੀਆਂ ਸੱਸਾਂ ਵਾਲੀ, ਸਾਡੀਆਂ ਤਾਂ ਲੜਦੀਆਂ ਨਹੀਂ।
ਹੁਣ ਤਾਂ ਤੁਸੀਂ ਸੱਸਾਂ
ਭਾਬੀ ਆਇਆ, ਭਾਬੀ ਤੇਰੇ ਰੰਗ ਵਰਗਾ।
ਇੱਕ ਅੱਧੀ ਨੱਚਿਆ ਵੀ।
ਬੋਲਿਆ ਕਰੋ ਪਹਿਲਾਂ ਤੁਸੀਂ ਆਪਦਾ ਕੂੜਾ ਜਿਹਾ ਲੋਟ ਕਰੋ।
ਨੇ ਗਾਡੜੀ ਨੇ ਵੀ ਡਾਂਗ ਚੱਕ ਲਈ,
ਤੈਨੂੰ ਜਾ ਕੇ ਨਹੀਂ ਆਉਣੀ। ਗੱਖੜੀ ਗੱਬੂ ਨੇ ਵੀ ਡਾਂਗ ਚੱਕ ਲਈ।
ਨਹੀਂ ਲੈਂਦੀ ਬੀਸ ਦੀ ਨੱਚੇ ਵਾਲੀਆਂ।
ਇੱਕ ਅੱਧੇ ਦਿਨ
ਦੇਖੋ ਮੇਰੇ ਵੀਰ ਦੀ ਖੱਟਿਆ ਮੂਹਰੇ ਪੌੜੀਆਂ ਤੇ ਮਗਰੂ ਸ਼ੇਰ ਤੇ ਮਗਰ ਕਤੂਰੇ। ਦੇਖੋ ਮੇਰੇ ਜੇਠ ਦੀ ਖੱਟਿਆ ਮਗਰ ਕੁੱਤੀਆਂ ਤੇ ਮਗਰ
ਜੇਠ ਨਾ ਕਿਸੇ ਦੇ ਘਰ ਹੋਵੇ, ਲੈ ਗਿਆ ਮੇਰਾ ਜੱਜ ਚੱਕ ਕੇ। ਜਿਹੜਾ ਜੇਠ ਦਾ ਘਰ ਹੋਵੇ, ਲੈ ਗਿਆ ਮੇਰਾ ਜੱਜ ਚੱਕ ਕੇ।
ਦੱਤੀ ਬੋਲੀ ਜਾਂਦਾ ਸਟਾਰਟ ਬਾਬਾ। ਵਾਰੀ ਨਾਲ ਚੱਲੀ ਚੱਲੀ।
ਜੋੜੀ ਓਏ ਜੋੜੀ ਕਾਲੇ ਨਾਗਾਂ ਦੀ, ਜੋੜੀ ਓਏ ਜੋੜੀ ਕਾਲੇ ਨਾਗਾਂ ਦੀ।
ਖੇਤ ਜਾਈਏ, ਗੰਨੇ ਲਿਆਈਏ, ਲਿਆਈਏ ਭਾਗਾਂ ਦੀ ਜੋੜੀ ਓਏ
ਜੋੜੀ ਵਾਲੇ ਭਾਗਾਂ ਦੀ, ਜੋੜੀ ਓਏ ਜੋੜੀ।
ਆਇਆ ਮੇਰੇ ਕੋਲ ਕੁੜੀ, ਆਇਆ।
ਜੋੜੀ ਓਏ ਭਾਗਾਂ ਦੀ।
ਬਣਾ ਦੇ।
ਰਾਣੀ ਚੱਲ।
ਹੋਰ ਪਿੱਟਦੀ ਸੀ ਮੇਖਾਂ ਬਣ ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ, ਪਟਵਾਰੀ ਤੈਨੂੰ ਲਿਖਦੇ ਨੂੰ ਵੇਖਾਂ। ਲਿਖਦੀ ਤੂੰ ਪਟਵਾਰੀ ਵਿੱਚ ਚਿੱਠੀਆਂ ਮੈਂ ਲਿਖਦੀ।
ਆਨੀ ਸੁਨੱਖੀਓ ਨੋ ਸੱਸ ਨੱਚੀਏ, ਆਨੀ ਸੁਨੱਖੀਓ ਨੋ ਸੱਸ ਨੱਚੀਏ, ਆਨੀ ਸੁਨੱਖੀਓ ਨੋ ਸੱਸ ਨੱਚੀਏ।
ਇੱਥੇ ਤਾਰ ਨਹੀਂ ਕੋਈ ਨੇੜੇ ਨਾ, ਪੱਖਾ ਲਾ ਲੈਂਦੇ। ਉਂਗਲੀ ਫੜਾਵੇ ਬਾਬੋ ਮੱਥੇ ਪਾ ਦੇ ਚੌੜੀ। ਜਸ ਖੱਟ ਵੱਡੀਏ ਤੁਰ ਜਾਈਏ, ਘਰ ਮੇਰੇ ਵੀਰ ਦਾ ਲੱਗੇ। ਜਸ ਖੱਟ ਵੱਡੀਏ ਤੁਰ ਜਾਈਏ, ਘਰ ਮੇਰੇ ਵੀਰ ਦਾ ਲੱਗੇ। ਔਖਾ ਹੋਵੇਗਾ ਵੀਰਾ ਬਾਬੋ ਲਾਡਲੀ ਰੱਖੀ।
ਚੱਕੀ ਲਿਆ ਦੂੰ ਭੈਣੇ,
ਪਾਰਕੀ ਸਿੱਧੀ ਕਰ ਦੂੰਗਾ ਭੈਣੇ, ਭਾਰੀ ਲੈ ਦੂੰਗਾ ਚੱਕੀ। ਪੇਕੇ ਉੜ ਜੂਗੀ ਵੀਰਾ ਵੇ ਤੇਰੀ ਚੱਕੀ ਨੀ ਥੱਕੀ। ਪੇਕੇ ਉੜ ਜੂਗੀ ਵੀਰਾ ਵੇ ਤੇਰੀ ਚੱਕੀ।
ਥੱਕੀ ਚੂੜੀਆਂ ਤੇਰੀ ਚੱਕੀ ਥੱਕੀ। ਗਿੱਧਾ ਪਾ ਦੇ। ਮਾਮਾ ਖੱਟੀ ਚੁੰਨੀ ਲਿਆ ਦੀ ਤੀਆਂ ਜੋਲ ਦੀਆਂ, ਮਾਮਾ ਖੱਟੀ ਚੁੰਨੀ ਲਿਆ ਦੀ ਤੀਆਂ ਜੋਲ ਦੀਆਂ, ਮਾਮਾ ਖੱਟੀ ਚੁੰਨੀ ਲਿਆ।
ਇੱਥੇ ਸਾਰਿਆਂ ਨੂੰ ਆਈ ਜਾਊਗਾ। ਉਹਦੇ ਤੇ ਟਿਕਟ ਲੈ ਲਈ, ਇੱਥੋਂ ਆਇਆ ਇੱਧਰ ਇੱਥੇ ਬਿਠਾ ਕੇ।
ਹੱਥਾਂ ਕੰਨੀ ਦੇਖ ਨੀ ਮਾਏ ਮੇਰੇ ਕਹੇ ਦੇ ਲਿਫਾਫੇ, ਦੇਖ ਨੀ ਮਾਏ ਮੇਰੇ ਕਹੇ ਦੇ ਲਿਫਾਫੇ, ਦੇਖ ਨੀ ਮਾਏ ਸੋਰਾਂ ਦੇ ਹੱਥਾਂ ਮਹਿੰਦੀ, ਮੇਰੇ ਹੱਥਾਂ ਕੰਨੀ ਦੇਖ ਨੀ ਧੀਏ, ਸੁੱਤੀ ਪਈ ਨੇ ਲਿਫਾਫੇ, ਦੇਖ ਨੀ ਧੀਏ, ਸੁੱਤੀ ਪਈ ਨੇ ਲਿਫਾਫੇ, ਦੇਖ ਨੀ ਧੀਏ।
ਧੀਏ ਦੰਦੀ ਲੱਗੀ ਏ
ਨੱਚੀ ਚੱਲੋ।
ਨੱਚੇ ਸੀ।
ਉਹ ਆ ਨੀ ਗੁਰਪ੍ਰੀਤ ਦਾ ਮੈਂ ਛੱਡਾਂਗਾ, ਤਿਆਰ ਹੁੰਦੀ ਆ। ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਕੰਜਰੀ ਵਰਗੀ ਤੋਰ ਸੀ ਵੇ ਜ਼ਾਲਮਾ, ਕੰਜਰੀ ਵਰਗੀ।
ਜਦੋਂ ਜਵਾਨੀ ਜੋਰ ਸੀ ਜਾਮਾ, ਬਾਜਰੀ ਅੱਡੀ ਤੇ ਉੱਡਦੇ ਮੋਰ ਸੀ ਵੇ ਜ਼ਾਲਮਾ।
ਹਾਂ ਆਈ ਭਾਈ, ਚੱਲ ਲਾ।
ਨਾ
ਜ਼ੋਰ ਸੀ ਵੇ ਜ਼ਾਲਮਾ ਤੂੰ, ਜਦੋਂ ਜਵਾਨੀ ਚੱਲੀ ਸੀ ਵੇ ਜ਼ਾਲਮਾ, ਤੂੰ ਸੈਂਟਰ ਮੈਂ ਚੱਲੀ ਸੀ ਵੇ ਜ਼ਾਲਮਾ, ਤੂੰ ਸੈਂਟਰ ਮੈਂ ਚੱਲੀ ਸੀ ਵੇ।
ਯਾਦ ਰੱਖੀ ਕਰਨਾ ਲੜੀ ਤੇ
ਆਈਏ ਮੇਲਣੇ ਗਿੱਧਾ ਪਊ ਬਥੇਰਾ ਨੀ, ਅੱਖ ਪੱਟ ਕੇ ਚੈੱਕ ਸਾਹਮਣੇ ਭਰਿਆ ਪਿਆ ਬਨੇਰਾ ਨੀ, ਤੈਨੂੰ ਧੁੱਪ ਲੱਗਦੀ ਕਿਤੇ ਕਾਲਜਾ ਮੇਰਾ ਨੀ, ਤੈਨੂੰ ਧੁੱਪ ਲੱਗਦੀ ਕਿਤੇ ਕਾਲਜਾ ਮੇਰਾ।
ਲੈ ਚਾਦਰਾ ਮੇਰਾ। ਗਿੱਧਾ ਗਿੱਧਾ ਕੀ ਕਰਦੀ ਕੁੜੀਏ, ਗਿੱਧਾ ਪਊ ਬਥੇਰਾ। ਪਿੰਡ ਦੇ ਮੁੰਡੇ ਸਾਡੇ ਹੋ ਗਏ ਇਕੱਠੇ, ਲਾ ਬੁੱਢੜੇ ਤੋਂ ਠੇਰਾ। ਤੇਰੀ ਕੁੜਤੀ ਨੇ ਕੱਢ ਲੈ ਕਾਲਜਾ ਮੇਰਾ, ਤੇਰੀ ਕੁੜਤੀ ਨੇ ਕੱਢ ਲੈ ਕਾਲਜਾ ਮੇਰਾ, ਤੇਰੀ ਕੁੜਤੀ ਨੇ ਕੱਢ ਕਾਲਜਾ ਮੇਰਾ। ਦੇਖੋ ਪਿਆਰੇ ਨੀ ਕਰਕੇ ਤੇਰਾ
ਹਾਂ ਪੁੱਤ। ਹੱਥ ਜੋੜ ਕੇ ਗਿੱਧਾ ਪੈਂਦਾ ਸਾਰਾ ਕੁੜੀਆਂ ਦਾ, ਹੱਥ ਜੋੜ ਕੇ ਗਿੱਧਾ। ਫਿਰ ਮੁੰਨ ਕੇ ਵਿਚਾਲੇ ਰੋਟੀ ਰੱਖੀ,
ਉਹ ਤਾਂ ਖੇਤ ਗਈ ਹੈ। ਦੀ ਸੀ ਬੁੜੀ ਤਲੀ ਕਾਟ ਮਾਨੇ ਬੁੜਾ ਚੜ ਗਿਆ ਕਿੱਕਰ ਦੀ ਕੀਤੀ ਬੁੜੀ ਕਾਲੀ
ਨੀ ਪਾਣੀ ਮਕਾ ਕੇ ਮੈਂ ਪੰਜਾਬਾ ਜੱਟੀ
ਬੋਲੀ ਪਾਉਂਦੀ ਲਲਕਾਰ ਕੇ,
ਮੈਂ ਪੰਜਾਬਾ ਜੱਟੀ ਬੋਲੀ ਪਾਉਂਦੀ ਲਲਕਾਰ ਕੇ।
ਗੱਭਰੂ ਜੱਟਾਂ ਦਾ ਮੁੰਡਾ ਸ਼ੈਲ ਸ਼ਬੀਲ
ਮੇਰੀ ਹੋਈ ਸੀ ਰੱਖੜੀ ਵਾਲੇ ਦਿਨ
ਉਹ ਲੈ ਗਿਆ ਕਾਲਜਾ,
ਹਾਂਜੀ।
ਜਾਨ ਤੋਂ ਪਿਆਰਾ ਲੱਗੇ ਪੁੱਤ ਨੀ ਸੱਸੀ ਦਾ, ਜਾਨ ਤੋਂ ਪਿਆਰਾ ਲੱਗੇ
ਤੇ ਹੱਸੀ ਜਾਂਦਾ ਸੀ, ਕਹਿੰਦਾ ਇਹਦੇ ਨਾਲ ਵਾਲੇ ਪਿੰਡੋਂ ਚਾਰ ਕੁੜੀਆਂ ਰੱਖੜੀ ਬੰਨ੍ਹ ਆਈਆਂ ਕਹਿੰਦਾ।
ਡੁੱਕੀ ਰੋਣਾ ਕਾਰੀਗਰਾਂ ਦੇ ਚੱਲ ਵੇ,
ਕਹਿੰਦਾ ਪਾਪ ਵੀ
ਕਾਰੀਗਰਾਂ ਦੇ ਚੱਲ ਵੇ।
ਹਾਂ।
ਤੇਰਾ ਲਾਡਲਾ ਕੁੱਤੇ ਕੇ ਅੰਦਰ ਵੜ ਗਿਆ, ਸੱਸੇ ਨੀ ਤੇਰਾ ਲਾਡਲਾ
ਕਹਿੰਦਾ ਠੀਕ ਹੈ ਜੀ, ਵਧੀਆ।
ਤੇਰਾ ਦਿੱਲੀ ਜੱਟ ਬੰਦਾ
ਕੋਈ ਉਹ ਦੁਖਦਾ ਹੈਗੀ ਮਾੜੀ ਮੋਟੀ।
ਝੋਲੀ ਭਰ ਲਿਆਉਂਦਾ, ਦੇਖੋ ਪੜ੍ਹਨ ਸਿਖਾਉਂਦਾ, ਦੇਖੋ
ਕਹਿੰਦਾ ਮੇਰੇ ਢਿੱਡ ਦੁਖਦਾ ਦਵਾਈ ਦਿਖਾਇਆ ਉਹਨਾਂ ਨੇ ਉਹਦੇ ਕਰਾਇਆ ਸੀਗਾ
ਲੱਗ
ਹਾਂਜੀ, ਠੀਕ ਹੈ, ਦੂਜੇ ਦਿਨ ਘਰੇ ਆ ਗਏ ਸੀ। ਹਾਂਜੀ ਹਾਂਜੀ।
ਦੁੱਧ ਵਾਸਤੇ ਪੁੱਤ ਵਾਸਤੇ ਰਹਿਣ ਨੂੰ ਦਿੰਦੀਆਂ ਥਾਵਾਂ, ਜੇ ਕੋਈ ਸਮਝੇ ਕੁੜੇ ਸੱਸਾਂ ਦੂਜੀਆਂ ਮਾਵਾਂ, ਜੇ ਕੋਈ ਸਮਝੇ ਕੁੜੇ ਸੱਸਾਂ ਦੂਜੀਆਂ ਮਾਵਾਂ, ਜੇ ਕੋਈ ਸਮਝੇ ਕੁੜੇ।
ਦਵਾਈ ਲੈਂਦਾ ਸੀ ਉਹ। ਮਹੀਨੇ ਦਵਾਈ ਲੈਂਦਾ ਸੈੱਟ ਰਿਹਾ। ਤੇ ਕਹਿੰਦਾ ਬਾਅਦ ਫਿਰ ਫੇਰ ਚੱਲ ਪਿਆ ਜਦੋਂ ਉਹਨੇ ਛੱਡਤੀ, ਦੁਖਣ ਲੱਗ ਗਿਆ ਢਿੱਡ। ਹਾਂ, ਫਿਰ ਉਹਨੇ ਤਾਏ ਨੂੰ ਆਖਿਆ ਤੇ ਫਿਰ ਉਹਨਾਂ ਕੋਈ ਗੌਰ ਜਿਹੀ ਨਹੀਂ ਕਰੀ ਗਈ ਸਹੀ ਤਰ੍ਹਾਂ ਮਹੀਨਾ ਮਹੀਨਾ ਹੀ ਟੱਪ ਗਿਆ ਮੈਨੂੰ ਲੱਗਦਾ। ਫਿਰ ਹੁਣ ਗਏ ਸੀ ਉਦੋਂ ਦਵਾਈ ਦਵਾਉਣ। ਉਹਨਾਂ ਨੇ ਦਵਾਈ ਦਵਾਈ ਲਾਈ, ਉਹ ਕਹਿੰਦੇ ਵੀ ਐਂ ਤਾਂ ਲੋਟ ਨਹੀਂ ਆਉਂਦਾ, ਵੀ ਬਲੱਡ ਤਾਂ ਵਧੀ ਜਾਊਗਾ ਜਿੰਨਾ ਚਿਰ ਡਰਦਾ ਇਹ। ਹਾਂਜੀ, ਹਾਂ, ਆਪਰੇਸ਼ਨ ਕਰਨਾ ਪਊ ਕਹਿੰਦੇ ਕੋਈ ਨੀ।
ਨੂੰਹਾਂ ਤੋਂ ਡਰਦੀ ਸੁਰਖੀ ਨਾ ਲਾਵਾਂ, ਗੂੜ੍ਹਾ ਮੇਕਅਪ ਵਾਲੀ ਕਿੱਟ ਚੱਕ ਲਿਆਇਆ।
ਹਾਂ।
ਹਾਏ ਓਏ ਰੱਬਾ ਮੇਰਿਆ ਬੁਢੇਪਾ ਕਾਹਨੂੰ ਆਇਆ, ਹਾਏ ਓਏ ਰੱਬਾ ਮੇਰਿਆ ਬੁਢੇਪਾ ਕਾਹਨੂੰ ਆਇਆ, ਹਾਏ ਓਏ ਰੱਬਾ ਮੇਰਿਆ ਬੁਢੇਪਾ ਕਾਹਨੂੰ ਆਇਆ।
ਪਤਾ ਫੇਰ।
ਅਸੀਂ ਛੇੜਿਆ ਮੁੜ ਕੇ ਫੁੱਲ ਗੁਲਾਬ ਦਿਆ,
ਪੁੱਤ।
ਨਦੀਆਂ ਵਿੱਚ ਤਰ ਕੇ ਬੋਲੇ ਗੁਲਾਬ ਦਿਆ, ਨੀ ਪੈ ਗਏ ਪਿੱਛੇ ਗੁਲਾਬ ਦਿਆ। ਜਿਹੜਾ ਪਿਆ ਬੁਰਜੀ ਦੇ ਓਲੇ ਕਰਨਾ ਚਾਰ ਲਿਆ, ਫਿਰ ਚੰਦਰੀ ਦਾ ਡੋਲੇ ਨਾਲ ਬਦਾਮਾਂ ਦੇ ਬਿਸਕੁਟ ਲੱਗਦੇ ਬੋਲੇ, ਨਾਲ ਬਦਾਮਾਂ ਦੇ ਬਿਸਕੁਟ ਲੱਗਦੇ ਬੋਲੇ, ਬਿਸਕੁਟ ਲੱਗਦੇ ਬੋਲੇ ਨਾਲ ਬਦਾਮਾਂ
ਹਾਂਜੀ।
ਦੇ ਜਿੰਦੜੀ ਕੋਈ ਦਿਨ ਦੀ, ਮਨ ਦੇ ਸ਼ੌਕ ਮਿਟਾ ਦੇ ਜਿੰਦੜੀ ਕੋਈ ਦਿਨ ਦੀ, ਮਨ ਦੇ ਸ਼ੌਕ ਮਿਟਾ ਦੇ।